ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਅੱਜ ਆਪਾਂ ਕੱਦੂ ਦੀ ਬਹੁਤ ਹੀ ਟੇਸਟੀ ਤੇ ਮਲਾਈਦਾਰ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਸਬਜ਼ੀ ਬਣਾ ਕੇ ਆਪਾਂ ਤਿਆਰ ਕਰਾਂਗੇ। ਤੁਹਾਨੂੰ recipe ਬਹੁਤ ਪਸੰਦ ਆਵੇਗੀ, ਉਮੀਦ ਆ ਆਪਾਂ ਨੂੰ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ। ਤੇ ਆਪਾਂ ਕੱਦੂ ਨੂੰ ਧੋ ਸਵਾਰ ਕੇ ਕੱਟ ਲਿਆ ਏ ਤੇ ਇੱਕ ਆਪਾਂ ਵੱਡਾ ਪਿਆਜ਼ ਕੱਟ ਲਿਆ ਏ ਤੇ ਅਦਰਕ ਕੱਟਿਆ ਏ ਤੇ ਹਰੀਆਂ ਮਿਰਚਾਂ ਕੱਟੀਆਂ ਏ ਤਿੰਨ। ਤੇ ਹੁਣ ਆਪਾਂ ਕੜਾਹੀ ਧਰ ਲਈ ਹੈ ਜੀ ਤੇ ਇਹਦੇ ਵਿੱਚ ਤੇਲ ਆਪਾਂ ਪਹਿਲਾਂ ਗਰਮ ਕਰ ਲਾਂਗੇ। ਸਰ੍ਹੋਂ ਦਾ ਤੇਲ ਪਾਇਆ ਆਪਾਂ। ਤੇਲ ਗਰਮ ਹੋਣ ਤੇ ਆਪਾਂ ਪਹਿਲਾਂ ਇਹਦੇ ਵਿੱਚ ਮੇਥੀ ਪਾਵਾਂਗੇ ਜੀ, ਕਸਤੂਰੀ ਮੇਥੀ। ਤੇ ਤੋਂ ਬਾਅਦ ਵਿੱਚ ਅਦਰਕ ਪਾ ਦਿਆਂਗੇ ਆਪਾਂ, ਨਾਲੇ ਹਰੀਆਂ ਮਿਰਚਾਂ ਪਾ ਦਿਆਂਗੇ ਤੇ ਉਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ। ਇਹ ਤੋਂ ਬਾਅਦ ਦੇ ਵਿੱਚ ਆਪਾਂ ਪਿਆਜ਼ ਪਾਵਾਂਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਜੀ ਆਪਣੀ recipe ਕਿਹੋ ਜਿਹੀ ਲੱਗਦੀ ਹੈ ਤੁਹਾਨੂੰ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਹੁਣ ਆਪਾਂ ਪਿਆਜ਼ ਪਾ ਦਿਆਂਗੇ ਤੇ ਬਿਲਕੁਲ ਸਲੋ ਸਲੋ ਅੱਗ ਤੇ ਇਹਨਾਂ ਨੂੰ ਗੁਲਾਬੀ ਹੋਣ ਤੱਕ ਭੁੰਨ ਲਾਂਗੇ। ਜਿੰਨਾ ਚਿਰ ਆਪਣਾ ਤੜਕਾ ਘਿਓ ਨਹੀਂ ਛੱਡਦਾ, ਉਨਾ ਚਿਰ ਆਪਾਂ ਇਹਨੂੰ ਭੁੰਨ ਲੈਣਾ ਬਿਲਕੁਲ ਸਲੋ ਸਲੋ ਅੱਗ ਤੇ। ਤੜਕਾ ਆਪਣਾ ਭੁੱਜ ਗਿਆ ਏ ਤੇ ਹੁਣ ਆਪਾਂ ਨੋਰਮਲ ਮਸਾਲੇ ਜਿਹੜੇ ਆਪਾਂ ਆਮ ਹੀ ਪਾਉਣੇ ਆ ਰੋਜ਼ ਸਬਜ਼ੀ ਦੇ ਵਿੱਚ, ਉਹੀ ਪਾਵਾਂਗੇ ਤੇ ਇਸੇ ਮਸਾਲਿਆਂ ਦੇ ਵਿੱਚ ਹੀ ਆਪਾਂ ਬਹੁਤ ਹੀ ਟੇਸਟੀ ਸਬਜ਼ੀ ਬਣਾ ਲਾਂਗੇ। ਲੂਣ, ਮਿਰਚ, ਮਸਾਲਾ ਏ ਤੇ ਹਲਦੀ ਪਾਊਡਰ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ ਪਾਇਆ ਆਪਾਂ। ਨੋਰਮਲੀ ਮਸਾਲੇ ਆ ਜਿਹੜੇ ਆਪਾਂ ਰੋਜ਼ ਯੂਜ਼ ਕਰਦੇ ਹਾਂ ਸਬਜ਼ੀ ਦੇ ਵਿੱਚ। ਤੇ ਹੁਣ ਆਪਾਂ ਮਸਾਲਿਆਂ ਨੂੰ ਵੀ ਭੁੰਨ ਲਾਂਗੇ ਵਿੱਚ। ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਸਾਰੀ, ਤਾਂ ਤੁਹਾਨੂੰ ਸਾਰੀ recipe ਦਾ ਪਤਾ ਲੱਗੂ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਾ ਕੇ ਤੁਸੀਂ ਤਿਆਰ ਕਰ ਪਾਓਗੇ। ਲਓ ਜੀ, ਆਪਣੇ ਜਿਹੜੇ ਮਸਾਲੇ ਸੀ ਉਹ ਵੀ ਭੁੱਜ ਗਏ ਤੇ ਹੁਣ ਆਪਾਂ ਇਹਦੇ ਵਿੱਚ ਕੱਦੂ ਪਾ ਦਿਆਂਗੇ। ਤੇ ਪਾਣੀ ਤੁਸੀਂ ਬਿਲਕੁਲ ਵੀ ਨਹੀਂ ਪਾਉਣਾ ਤੇ ਕੱਦੂ ਨੇ ਆਪਦੇ ਪਾਣੀ ਨਾਲ ਹੀ ਪੱਕ ਜਾਣਾ ਹੈ, ਕਿਉਂਕਿ ਆਪਾਂ ਇਹਨੂੰ ਢੱਕ ਕੇ ਪਕਾਉਣਾ ਹੈ ਤੇ ਭਾਫ ਨਾਲ ਵੀ ਕੱਦੂ ਆਪਣਾ ਜਿਹੜਾ ਉਹ ਪੱਕ ਜਾਣਾ ਹੈ। ਤੇ ਪਾਣੀ ਤਾਂ ਆਪਾਂ ਬਿਲਕੁਲ ਵੀ ਨਹੀਂ ਪਾਉਣਾ ਇਹਦੇ ਵਿੱਚ। ਸਮਾਂ ਦੀ ਜਿਹੜਾ ਕੱਦੂ ਦੇ ਵਿੱਚ ਮਾੜਾ ਮੋਟਾ ਪਾਣੀ ਆਪਾਂ ਉਹਨੂੰ ਵੀ ਮਚਾ ਲੈਣਾ ਹੈ। ਤੇ ਇਹਨੂੰ ਢੱਕ ਕੇ ਬਿਲਕੁਲ ਸਲੋ ਸਲੋ ਅੱਗ ਤੇ ਆਪਾਂ 45 ਤੋਂ 50 ਮਿੰਟਾਂ ਇਹਨੂੰ ਪਕਾਉਣਾ ਹੈ ਆਪਾਂ ਕੱਦੂ ਨੂੰ। ਢੱਕ ਕੇ ਰੱਖ ਦਾਂਗੇ ਆਪਾਂ ਇਹਨੂੰ। ਪੂਰੇ 45 ਮਿੰਟਾਂ ਦੇ ਬਾਅਦ ਆਪਾਂ ਚੈੱਕ ਕੀਤਾ ਸੀ, ਆਪਣਾ ਕੱਦੂ ਹੈ ਜਿਹੜਾ ਬਿਲਕੁਲ ਘੁਲ ਗਿਆ ਹੈ ਤੇ ਆਪਣੇ ਕੱਦੂ ਨੇ ਤੇਲ ਛੱਡਤਾ ਹੈ, ਬਿਲਕੁਲ ਸੌਫਟ ਹੋ ਗਿਆ ਹੈ ਆਪਣਾ ਕੱਦੂ। ਤੇ ਹੁਣ ਆਪਾਂ ਸਿਲੰਡਰ ਕਰ ਦਿਆਂਗੇ ਬੰਦ ਜੀ ਤੇ ਇਹਨੂੰ ਥੱਲੇ ਉਤਾਰ ਲਾਂਗੇ। ਤੇ ਦੂਜੇ ਚੁੱਲ੍ਹੇ ਤੇ ਆਪਣਾ ਜਿਹੜਾ ਦੁੱਧ ਆ ਉਹ ਆਪਾਂ ਕਾੜਨ ਲਈ ਧਰਿਆ ਹੋਇਆ ਹੈ ਪਹਿਲਾਂ ਹੀ। ਇੱਕ ਗਲਾਸ ਭਰ ਕੇ ਆਪਾਂ ਦੁੱਧ ਦਾ ਲਿਆ ਸੀਗਾ ਤੇ ਇਹਨੂੰ ਕਾੜਨ ਲਈ ਆਪਣਾ ਧਰਿਆ ਹੋਇਆ, ਬਿਲਕੁਲ ਮਲਾਈਦਾਰ ਦੁੱਧ ਬਣ ਗਿਆ ਹੈ ਆਪਣਾ ਇਹ।
ਤੇ ਹੁਣ ਆਪਾਂ ਜਿਹੜਾ ਕੱਦੂ ਪਕਾ ਕੇ ਰੱਖਿਆ ਆਪਾਂ ਸਬਜ਼ੀ ਬਣਾ ਕੇ, ਉਹਦੇ ਵਿੱਚ ਇਹ ਦੁੱਧ ਪਾ ਦਿਆਂਗੇ ਆਪਾਂ। ਪੂਰਾ ਗਾੜ੍ਹਾ ਹੋਇਆ ਦੁੱਧ ਹੈ ਇਹ, ਇਹਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣੂਗੀ। ਤੁਸੀਂ ਜਿੰਨੀ ਕੁ ਜ਼ਿਆਦਾ ਤਰੀ ਬਣਾਉਣੀ ਚਾਹੁੰਦੇ ਹੋ ਓਨਾ ਕੁ ਤੁਸੀਂ ਦੁੱਧ ਪਾ ਸਕਦੇ ਆ, ਪਰ ਪਾਣੀ ਇਹਦੇ ਵਿੱਚ ਬਿਲਕੁਲ ਵੀ ਨਹੀਂ। ਆਪਾਂ ਚੁੱਲ੍ਹੇ 'ਤੇ ਰੱਖ ਕੇ ਤਾਨੇ ਨਹੀਂ ਦੁੱਧ ਪਾਇਆ ਤਾਂ ਕਿ ਆਪਣੀ ਦਾਲ ਕਈ ਵਾਰੀ ਫਟ ਫੁੱਟ ਜਾਂਦੀ ਹੈ, ਪਾੜ ਜਾਂਦੀ ਹੈ ਮਸਾਲੇ ਹੋਣ ਕਰਕੇ। ਤਾਨੇ ਕਰਕੇ ਆਪਾਂ ਦੁੱਧ ਹੈ ਜਿਹੜਾ ਥੱਲੇ ਲਾਹ ਕੇ ਪਾਇਆ ਏ। ਤੇ ਦੋਨੇ ਚੀਜ਼ਾਂ ਪੂਰੀਆਂ ਆਪਣੀਆਂ ਪਕਾਈਆਂ ਹੋਈਆਂ ਏ ਤੁਹਾਡੇ ਸਾਹਮਣੇ ਹੀ। ਦੁੱਧ ਵੀ ਆਪਣਾ ਪੂਰਾ ਕਾੜਿਆ ਹੋਇਆ ਏ ਤੇ ਕੱਦੂ ਤਾਂ ਆਪਣਾ ਪੱਕ ਹੀ ਗਿਆ ਏ। ਤੇ ਐਵੇਂ ਕਰਕੇ ਆਪਾਂ ਸਾਰਾ ਦੁੱਧ ਪਾ ਦਿਆਂਗੇ ਵਿੱਚ ਦਾਲ ਦੇ, ਸਬਜ਼ੀ ਦੇ। ਤੇ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟ ਬਣੀ ਹੈ, ਮਲਾਈਦਾਰ, ਬਿਲਕੁਲ ਬਹੁਤ ਵਧੀਆ ਟੇਸਟ ਆਉਂਦੇ ਇਹਦੇ ਨਾਲ। ਤੇ ਹੁਣ ਆਪਾਂ ਉੱਤੋਂ ਦੀ ਦੇਸੀ ਘਿਓ ਦਾ ਤੜਕਾ ਇਹਦੇ ਉੱਤੇ ਪਾ ਦਿਆਂਗੇ ਜੀ। ਇੱਕ ਵੱਡਾ ਚਮਚਾ ਆਪਾਂ ਦੇਸੀ ਘਿਓ ਦਾ ਲਿਆ ਏ ਤੇ ਅੱਧਾ ਕੁ ਚਮਚਾ ਆਪਾਂ ਕਸ਼ਮੀਰੀ ਲਾਲ ਮਿਰਚ ਦਾ ਲਿਆ ਏ। ਤੇ ਇਹਨੂੰ ਆਪਾਂ ਦਾਲ ਦੇ ਉੱਤੇ, ਸਬਜ਼ੀ ਦੇ ਉੱਤੇ ਪਾ ਦਿਆਂਗੇ। ਇਹਦੇ ਨਾਲ ਬਹੁਤ ਹੀ ਜ਼ਿਆਦਾ ਟੇਸਟ ਵਧੀਆ ਲੱਗਦਾ ਏ ਦੇਸੀ ਘਿਓ ਦੇ ਨਾਲ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਵੇਖਣੀ ਆਪਣੀ recipe. ਜਿਹੜੇ ਕੱਦੂ ਬਿਲਕੁਲ ਵੀ ਖਾਣਾ ਪਸੰਦ ਨਹੀਂ ਕਰਦੇ, ਉਹ ਵੀ ਕੱਦੂ ਦੀ ਸਬਜ਼ੀ ਹੈ ਜਿਹੜੀ ਉਹ ਖੁਸ਼ ਹੋ ਕੇ ਖਾਣਗੇ। ਆਮ ਤੌਰ 'ਤੇ ਕੱਦੂ ਦੀ ਸਬਜ਼ੀ ਨੂੰ ਪਸੰਦ ਨਹੀਂ ਕਰਦੇ ਬੱਚੇ ਬੁੱਚੇ, ਤੇ ਇਹ ਸਬਜ਼ੀ ਤੁਸੀਂ ਬਣਾ ਕੇ ਖਵਾਇਓ ਤਾਂ ਬਹੁਤ ਜ਼ਿਆਦਾ ਪਸੰਦ ਕਰਨਗੇ ਬੱਚੇ ਵੀ ਇਸ ਸਬਜ਼ੀ ਨੂੰ। ਤੇ ਜਿਹੜੇ ਜਿਹੜੇ ਆ ਭੈਣ ਭਰਾ ਆਪਾਂ ਨੂੰ ਸਪੋਰਟ ਕਰਦੇ, ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਮਿਲਦੇ ਹਾਂ ਤੁਹਾਨੂੰ, ਸਤਿ ਸ਼੍ਰੀ ਅਕਾਲ ਜੀ।